ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ? ਅੱਜ ਲੱਗੇ ਆ ਆਪਣਾ ਜਿਹੜਾ ਪੁਖਰਾਜ ਆਲੂ ਬੀਜਿਆ ਸੀਗਾ ਉਹਦੀ ਪਟਾਈ ਕਰਨ, ਤੇ ਸ਼ੁਰੂ ਕਰੀਏ। ਮੈਂ ਕਿਹਾ ਹੌਲੀ ਹੌਲੀ। ਗਿਆ ਜੰਬੀ ਬਾਈ ਤੇ ਪੱਟਣ ਲੈ ਕੇ ਮਸ਼ੀਨ। ਅੱਜ ਆਪਾਂ ਆਪਣੀ ਲਾਡੋ ਰਾਣੀ ਕੱਢ ਲਈ, ਦੂਜੀ ਲਾਡੋ ਰਾਣੀ ਖੜਾਤੀ ਅੰਦਰ ਵਾੜ ਕੇ। ਹੁਣ ਇਹੀ ਰਿਹਾ ਕਰੂ ਆਪਣੇ ਕੋਲ। ਆਪਣੇ ਮਿਸਤਰੀ ਅੰਕਲ ਹੋਣੀ ਹੈਗੇ ਆ ਘਰ ਦੇ ਹੀ, ਪੱਕੇ ਬੰਦੇ। ਤੇ ਆ ਸਾਰਾ ਘਰ ਦਾ ਸਮਾਨ ਇਹਨਾਂ ਨੇ ਲਾਤਾ ਉਰੇ, ਟੁੱਟਿਆ ਫੁੱਟਿਆ। ਡਿਜ਼ਾਈਨ ਵੀ ਪਾਈ ਜਾਂਦਾ ਅੰਕਲ, ਪੱਥਰ ਇੱਥੇ ਲਾਤਾ, ਅੰਦਰ ਵੀ ਲੱਗ ਗਿਆ, ਅੰਦਰ ਫਰਸ਼ ਲਾਉਣਾ ਹੁਣ ਬਸ। ਤੇ ਇੱਕ ਫਰਸ਼ ਇੱਧਰ ਵੀ ਲਾਉਣ ਲੱਗਿਆ, ਕਿਉਂਕਿ ਇੱਥੇ ਆਪਾਂ ਵਾਟਰ ਕੂਲਰ ਲਾਉਣਾ ਤੇ ਇੱਕ ਟੂਟੀ ਲਾ ਦੇਣੀ ਆ, ਇੱਥੇ ਵੀ ਫਰਸ਼ ਲੱਗ ਜੂ। ਚਲੋ ਜੀ, ਸੌਖਾ ਹੋ ਜੂ। ਤੇ ਮਸ਼ੀਨ ਚਲੇ ਗਈ, ਟੈਂਪੂ ਵੀ ਚਲੇ ਗਿਆ ਬੰਦੇ ਲੈਣ ਲਈ। ਤੇ ਹੁਣ ਆਪਾਂ ਵੀ ਚੱਲਦੇ ਆਂ ਮਸ਼ੀਨ ਕੋਲੇ, ਦੇਖਦੇ ਆਂ ਕੀ ਹੁੰਦਾ। ਬੇਲ ਵੱਢਣ ਦਾ ਵੀ ਚੱਲੀ ਜਾਂਦਾ ਕੰਮ। ਪੂਰੇ ਜ਼ੋਰ ਤੇ ਆ ਬੇਲ ਵੱਢਣ ਦਾ ਕੰਮ, ਇੱਕ ਦਿਨ ਦੋ ਦਿਨ ਬੰਦ ਕਰ। ਮੋਗਲੇ ਵਾਲੀ ਫੈਕਟਰੀ ਕੋਲੇ ਪੂਰਾ ਜ਼ੋਰ ਤੇ ਚੱਲਦਾ ਬੇਲ ਵੱਢਣ ਦਾ ਕੰਮ। 10 11, 10 11 ਕਿੱਲੇ ਨਿਬੇੜੀ ਜਾਂਦਾ। ਹਾਂ, ਆਹ ਵੀਰਾਂ ਦੇ ਨਾ ਮੈਂ ਉਹ ਕਹਿੰਦਾ ਸੀ ਵੀ ਆਹ ਗਲਤ ਲਿਖ ਗਏ, ਪਰ ਇਹ ਨਾ ਉਹਨਾਂ ਨੇ ਉੱਥੇ ਲਿਖਤਾ ਵੀ ਜਿੱਥੇ ਸਰਵਿਸ ਹੋਣੀ ਆ ਜਿੰਨੇ ਤੇ 50 75, ਮੈਂ ਕਿਤੇ 50 75 ਟਰੈਕਟਰ ਲੈ ਲੈ ਕੇ। ਤੇ ਮਸ਼ੀਨਾਂ ਦਾ ਪਾ ਕੇ ਖੜਾ ਲੀਆਂ ਆਪਾਂ, ਤਿੰਨ ਟਰੈਕਟਰਾਂ ਮਗਰ ਮਸ਼ੀਨਾਂ ਪਾਵਾਂਗੇ, ਚੌਥੀ ਵੀ ਚਾਲੂ ਆ। ਇਹਦੇ ਹਿੱਸੇ ਦੇਖੋ ਚੌੜੇ ਕਰਵਾਤੇ ਆ, ਹਿੱਸੇ ਵੀ ਚੌੜੇ ਕਰਾ ਤੇ, ਮੂਹਰੇ ਵੇਟ ਲਾਤੇ ਤੇ ਮਗਰੋਂ ਵੀ ਟਾਇਰ ਚੌੜੇ ਕਰੇ ਹੋਏ ਆ। ਇੱਕ ਮਸ਼ੀਨ ਇਹਦੇ ਮਗਰ ਪਾਤੀ, ਇੱਕ ਮਸ਼ੀਨ ਜੰਬੀ ਬਾਈ ਲੈ ਗਿਆ ਤੇ ਦੋ ਹਜੇ ਖੜੀਆਂ ਨੇ। ਤੇ ਜੇ ਲੋੜ ਪਈ ਤਾਂ ਉਹ ਮਸ਼ੀਨ ਲੈ ਜਾਂਗੇ ਆਹ ਵਾਲੀ। ਜੇ ਅੱਜ ਲੇਬਰ ਥੋੜੀ ਆਉਣੀ ਆ, ਕੱਲ ਤੋਂ ਵਧਣਗੇ। ਅੱਜ ਹਜੇ ਪਹਿਲਾ ਦਿਨ ਆ, ਅੱਜ ਹਜੇ ਹਿਸਾਬ ਦੀ ਆਉਣ। ਹਟੇ। ਹੁਣ ਚੱਲਦੇ ਹਾਂ ਆਪਾਂ ਵੀ ਖੇਤਾਂ ਵੱਲ।
ਜਦੋਂ ਬੇਲ ਵੱਢੀ ਗਈ, ਫਿਰ ਆਹ ਵੀ ਟਰੈਕਟਰ ਲਾ ਦਾਂਗੇ ਆਲੂ ਪਟਾਈ ਨੂੰ, ਕਿਉਂਕਿ ਫੋਰ ਵੀਲ ਵਧੀਆ ਰਹਿੰਦਾ ਆਲੂ ਪਟਾਈ ਨੂੰ। ਆਹ ਵੀ ਧੋ ਧੂ ਕੇ ਖੜਾਇਆ ਹੋਇਆ ਸਮਾਰ ਕੇ, ਗਰੀਸ ਗਰੂਸ ਦੇਤਾ ਸੀ ਇਹਨੂੰ ਸਾਰੇ ਨੂੰ। ਹੁਣ ਇਹੀ ਲਾਡੋ ਰਾਣੀ ਆਪਣੇ ਕੋਲੇ ਰਹਿਣੀ ਆ ਸਾਰਾ ਸੀਜ਼ਨ, ਹੁਣ ਨਹੀਂ ਉਹ ਚੱਕਣੀ। ਗਰਮੀਆਂ 'ਚ ਤਾਂ ਉਹ ਵੀ ਘੱਟ ਹੀ ਚੱਕ ਹੁੰਦੀ ਹੈ, ਕਿਉਂਕਿ ਇਹ 'ਚ ਏਸੀ ਹੈਗਾ, ਏਸੀ ਚੱਲੀ ਜਾਂਦਾ, ਉਹ ਤਾਂ ਕਦੇ ਕਦਾਈ ਚੱਕਣੀ ਹੁੰਦੀ ਹੈ। ਬਹੁਤ ਕੰਮ ਦਿੰਦੀ ਆ ਵੀ ਇਹ ਗੱਡੀ। ਲਓ ਜੀ, ਆ ਗਈ ਲੇਬਰ, ਕਰਤਾ ਸ਼ੁਰੂ ਆਪਾਂ ਆਲੂ ਪੱਟਣਾ। ਡੰਡੀਆਂ ਡੁੰਡੀਆਂ ਲਾ ਹਟੀਆਂ ਲੇਬਰ ਤੇ ਦੂਜੇ ਲੋਟ ਲੱਗੇ ਹੋਏ ਆ ਹੁਣ ਪੱਟਣ, ਗੇੜੇ ਲਾਉਂਦਾ ਬਾਈ ਜੰਬੀ। ਸਾਈਜ਼ ਬਹੁਤ ਵਧੀਆ ਆਲੂ ਦਾ। ਥੋੜਾ ਡੰਡਾ ਵੱਡਾ ਕਰ ਲਾ, ਡੰਡਾ ਵੱਡਾ ਕਰ ਲਾ। ਹਾਂਜੀ ਵੀਰੇ, ਸਾਈਜ਼ ਵੀ ਵਧੀਆ ਵਾ ਆਲੂ ਦਾ। ਦੇਖਦੇ ਆ ਹੁਣ ਕਿੰਨਾ ਕੁ ਨਿਕਲੂਗਾ। ਤੇ ਰੰਗ ਰੂਪ ਤਾਂ ਵੀਰੇ ਧੁੱਪ ਨਾਲ ਹੀ ਬਣਨਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਧੁੱਪ ਤੋਂ ਬਿਨਾਂ ਨਹੀਂ ਰੰਗ ਰੂਪ ਬਣਦਾ। ਠੀਕ ਨੀ? ਜਿਹੜਾ ਰੰਗ ਰੂਪ ਬਣਨਾ ਉਹ ਤਾਂ ਧੁੱਪ ਨਾਲ ਹੀ ਬਣਨਾ। ਧੁੱਪ ਲੱਗ ਗਈ, ਗੇੜੇ ਲੱਗੇ ਹੁਣ ਪਹਿਲਾਂ, ਆਪੇ ਰੰਗ ਰੂਪ ਬਣ ਜਾਂਦਾ ਹੁੰਦਾ ਆਲੂ ਦਾ। ਇਹ ਆਪਣੀ ਦੂਜੀ ਮਸ਼ੀਨ ਆ ਵੀਰੇ, ਪਲਾਸਟਿਕ ਦੇ ਗਰਾਰੀਆਂ ਵਾਲੀ। ਤੇ ਦੇਖੋ ਵੀਰੇ, ਆਲੂ ਨਾ ਆਪਾਂ ਨੂੰ ਜ਼ਰੂਰ ਕੁਆਲਿਟੀ ਬਣਾ ਕੇ ਦੇਣਾ ਚਾਹੀਦਾ। ਬੀ ਸਾਈਜ਼ ਅੱਡ ਕੱਢੋ, ਗੋਲੀ ਅੱਡ ਕੱਢੋ, ਹਨਾ, ਐਵੇਂ ਅੱਡ ਅੱਡ ਕੱਢ ਕੇ ਚੀਜ਼ਾਂ ਦੇਣੀਆਂ ਚਾਹੀਦੀਆਂ ਕਿ ਉਹਨਾਂ ਮਾਰਕੀਟ ਦੇ ਵਿੱਚ ਰੇਟ ਵਧੀਆ ਲੱਗੂ। ਤੇ ਜੇ ਨਾ ਲੱਗੇ ਮੈਨੂੰ ਕਿਹੋ ਤੁਸੀਂ। ਅਜੇ ਨਾ ਖੇਤ ਥੋੜੇ ਜਿਹੇ ਗਿੱਲੇ ਆ, ਐਦੂ ਥੋੜੇ ਸੁੱਕ ਜਾਣ, ਕਿਉਂਕਿ ਇਹ ਖੇਤਾਂ ਨੂੰ ਨਾ ਪਾਣੀ ਲੱਗਿਆ ਹੋਇਆ ਸੀਗਾ, ਤਾਂ ਕਰਕੇ ਮਿੱਟੀ ਮਗਰ ਆਉਂਦੀ ਆ ਆਲੂ ਦੇ, ਤੇ ਨਹੀਂ ਤਾਂ ਸਹੀ ਸਹੀ ਹੋ ਜਾਣਾ ਸੀਗਾ ਪੂਰਾ ਵਧੀਆ। ਤੇ ਆਪਾਂ ਤਾਂ ਵੀਰੇ ਪੂਰੀ ਕੁਆਲਿਟੀ ਬਣਾ ਕੇ ਵੇਚਣਾ ਆਲੂ। ਪਹਿਲਾਂ ਕਹਿਦਾ ਵੀ ਠੋਕ ਕੇ ਰੇਟ ਲੈਣਾ, ਵੀ ਕੁਆਲਿਟੀ ਦੇਵਾਂਗੇ। ਗੋਲੀ ਅੱਡ ਕੱਢੀ ਆ, ਗੋਲੀ ਪੀਸ ਹੈ ਤਾਂ ਅੱਡ ਕੱਢਤਾ, ਹਰਾ ਅੱਡ ਕੱਢਿਆ ਵਾ, ਸਾਰਾ ਕੁਝ ਅੱਡ ਕੱਢਿਆ। ਆਹ ਦੇ ਜਿਵੇਂ ਆਹ ਦੇਖ, ਆਹ ਐਡਾ ਥੋੜੀ, ਐਡਾ ਤਾਂ ਆਪਾਂ ਉਹ ਚ ਪਾਉਣਾ ਆਹ ਦੇ, ਆਹ ਤਾਂ ਆਹ ਰਾਸ਼ਨ ਚ ਪਾਉਣਾ ਆਹ ਮਾਲ।
ਹਾਂ, ਉਹੀ ਆ ਕਢਾਏ ਯਾਰ।
ਆਹ ਦੇ, ਇਹ ਚ ਵੀ ਆ ਰਾਸ਼ਨ ਵਾਲਾ ਮਾਲ।
ਕੱਲਾ ਹਰਾ ਆਲੂ ਛੋੜ ਦੋ, हरा आलू नहीं डालना बड़ा।
ਆਹ ਦੇ, ਆਹ ਰਾਸ਼ਨ, ਆਹ ਤਾਂ ਆਹ ਸਾਈਜ਼ ਰਾਸ਼ਨ ਚ ਪਾਉਣਾ ਵਾ। ਦਿਲ ਵਿੱਚ ਛਿਲਕਾ ਨਾ ਇੱਥੋਂ ਪੱਕ ਗਿਆ ਛਿਲਕਾ ਲੈ। ਇੱਧਰੋਂ ਖੱਦੇ ਸੁੱਕਿਆ, ਇੱਥੋਂ ਸਹੀ ਆ, ਕੋਈ ਇੱਥੇ ਸਾਫ ਸੁਥਰਾ ਦੇਖੋ ਆਹ ਚਮਕ ਆਲੂ ਦੀ। ਸੁੱਕੇ ਖੇਤ ਦਾ ਇੰਨਾ ਫਰਕ ਆ, ਆਹ ਦੇਖ ਲਿਓ, ਇੱਧਰੋਂ ਮਗਰ ਰੰਗ ਕਿਹੋ ਜਿਹਾ ਵਾ ਤੇ ਇੱਧਰ ਗਿੱਲਾ ਵਾ ਖੇਤ, ਹਨਾ। ਇੱਧਰ ਖੇਤ ਗਿੱਲਾ ਵਾ ਥੋੜ੍ਹਾ ਜਿਹਾ, ਤੇ ਤੁਹਾਨੂੰ ਮੈਂ ਫਰਕ ਇੰਨਾ ਹੋ ਜਾਂਦਾ। ਤੇ ਇੱਥੋਂ ਸੁੱਕਾ ਦੇਖਿਓ, ਗਰਦਾ ਉੱਡਣ ਲੱਗ ਗਿਆ ਨਾ, ਤੇ ਇੱਥੋਂ ਰੰਗ ਦੇਖ ਲਓ ਕਿੰਨਾ। ਆਹ ਦੇਖ ਲੈ, ਚਮਕਣ ਅੱਡੀ ਲੱਗ ਜਾਂਦਾ ਆਲੂ। ਅੱਡੀ ਚਮਕ ਆ ਜਾਂਦੀ ਹੈ ਦੇਖੋ ਆਲੂ ਦੀ, ਇੰਨਾ ਫਰਕ ਆ ਜਾਣੀ ਕਿ ਆਹ ਦੇਖ ਲਓ ਇੱਥੋਂ ਤੇ ਇੱਧਰਲਾ ਫਰਕ ਇੰਨਾ ਪੈ ਜਾਂਦਾ। ਬਹੁਤ ਫਰਕ ਪੈ ਜਾਂਦਾ ਆਲੂ ਦਾ। ਯਾਰ ਪਿੱਤਲ ਉਹਦਾ ਅੱਜ ਆਪਣੀ ਗੱਡੀ 'ਚ ਆਉਣਾ ਕਮਲ। ਲਿਆ ਭਾਜੀ। ਦੇਖੋ, ਇਹ ਖੇਤ ਇੱਧਰੋਂ ਸੁੱਕਿਆ, ਉੱਧਰ ਥੋੜ੍ਹਾ ਗਿੱਲਾ ਵਾ, ਉੱਧਰ ਨਾ ਥੋੜ੍ਹਾ ਡਾਕਰਪਨ ਪਰਲੇ ਪਾਸੇ ਨੂੰ, ਖਾਲ ਵਾਲੇ ਪਾਸੇ ਨੂੰ, ਤਾਂ ਕਰਕੇ ਉੱਧਰੋਂ ਗਿੱਲਾ ਵਾ। ਥੋੜ੍ਹਾ ਜਿਹਾ ਰੂਲਾ ਉੱਪਰ ਚੱਕਦੇ ਆ, ਫੇਰ ਦੇਖਦੇ ਹੁਣ ਆਪਾਂ ਵੀਰੇ। ਦੇਖੋ, ਇਹਨੂੰ ਆਪਾਂ ਸਪਰੇਹਾਂ ਵੀ ਕਰ ਸਕਦੇ ਸੀ, ਹਨਾ। ਸਪਰੇਹਾਂ ਕਰਕੇ ਜਿਹੜਾ ਹੁਣ ਆਹ ਰਾਸ਼ਨ ਆ, ਉਹਨੇ ਤਾਂ ਡੱਫਲ 'ਚ ਹੋ ਜਾਣਾ ਸੀ, ਉਹਨੂੰ ਕਿਸੇ ਨੇ ਪਸੰਦ ਵੀ ਨਹੀਂ ਕਰਨਾ। ਸਿੱਧੀ ਜਿਹੀ ਗੱਲ ਆ ਨਾ, ਡੱਫਲ ਆਲੂ ਨੂੰ ਕਿਹਨੇ ਪਸੰਦ ਕਰਨਾ? ਤੁਹਾਨੂੰ ਵੀ ਪਤਾ ਹੀ ਆ ਡੱਫਲ ਨੂੰ ਕੌਣ ਪਸੰਦ ਕਰਦਾ, ਹਨਾ, ਤੇ ਕੋਈ ਨਹੀਂ ਪਸੰਦ ਕਰਦਾ। ਮਸ਼ੀਨ ਦਾ ਨਾ ਰੂਲਾ ਥੋੜ੍ਹਾ ਉੱਪਰ ਚੱਕਣ ਵਾਲਾ, ਰੂਲਾ ਉੱਪਰ ਚੱਕ ਦਿੰਦੇ ਆ ਤੇ ਫੇਰ ਚਲੋ ਦੇਖਦੇ ਆ, ਫੇਰ ਨਹੀਂ ਖੜੂਗੀ, ਫੇਰ ਜਾਮ ਨਹੀਂ ਹੋਊ। ਰੂਲਾ ਉੱਪਰ ਚੱਕੇ, ਗਲੀ ਕਾਫੀ ਥੱਲੇ ਆ ਰੂਲਾ। ਰੂਲਾ ਚੱਕ ਲਾ ਉੱਪਰ।
ਕਿੰਨੀਆਂ ਗਲੀਆਂ ਚੱਕਣਾ?
ਮੈਂ ਕਹਿੰਦਾ ਐਂ ਕੀ ਪਾਈਏ।
ਹਾਂ, ਉੱਪਰ ਹੀ ਕਰ ਦੇ, ਅੱਗੇ ਵੀ ਉੱਪਰ ਹੀ ਸੀਗਾ।
ਤੇਰਾ ਮਨ ਵੀ ਹੋ ਜਾ ਤੇ ਨਾ ਕਰ। ਉੱਤੋਂ ਇੱਕ ਛੱਡ ਦਿੰਦੇ ਆ। ਉੱਤੋਂ ਇੱਕ ਵੀ।
ਉੱਪਰ ਇੱਕ ਗਲੀ ਛੱਡ ਕੇ ਕਰਤਾ ਪੂਰਾ ਵੱਡਾ, ਉੱਪਰ ਚੱਕਤਾ ਪੂਰਾ ਜਾਲ ਰੂਲਾ, ਕਿਉਂਕਿ ਪਹਿਲਾਂ ਉਦੋਂ ਨੀਵੇਂ ਕਰੇ ਹੋਏ ਸੀਗੇ ਜਦੋਂ ਚੱਲਦੀਆਂ ਸੀ ਮਸ਼ੀਨਾਂ। ਹਾਂਜੀ ਵੀਰੇ, ਚੱਲਦੀ ਆ ਪਟਾਈ ਆਪਣੀ ਆਲੂ ਦੀ। ਲੱਗੇ ਹੋਏ ਅੱਜ ਸਵੇਰ ਦੇ ਬੰਦੇ। ਸਵੇਰ ਦੀ ਥੋੜ੍ਹੀ ਸੀ ਲੇਬਰ, 15-16 ਜਾਣੇ ਸੀ। ਹੁਣ ਸ਼ਾਮ ਨੂੰ ਆਏ ਆ ਜ਼ਿਆਦਾ ਲੇਬਰ ਹਨਾ, ਤੇ ਹੁਣ ਪੱਟ ਦੇਣਗੇ ਜਿੰਨਾ ਕੁ ਪੱਟਿਆ ਗਿਆ, ਚਲੋ ਬਾਕੀ ਕੱਲ੍ਹ ਨੂੰ ਨਿਬੇੜ ਦਾਂਗੇ। ਤੇ ਇੱਕ ਮੈਂ ਗੱਲ ਕਰਨੀ ਸੀ ਵੀਰੇ, ਜਿਵੇਂ ਨਾ ਯਾਰ ਆਪਣੇ ਕਈ ਏਰੀਆ ਦੇ ਵਿੱਚ, ਜਿਵੇਂ ਜਲੰਧਰ ਸਾਈਡ ਹੋ ਗਿਆ, ਹੋਰ ਵੀ ਕਈ, ਵੀਰੇ ਯਾਰ ਆਪਣੇ ਕੁਆਲਿਟੀ ਨਹੀਂ ਬਣਾਉਂਦੇ ਆਲੂ ਦੀ। ਜਿਵੇਂ ਚਲੋ ਬੀ ਕੱਢ ਦਈਏ ਵਿੱਚੋਂ, ਗੋਲੀ ਕੱਢ ਦਈਏ ਵਿੱਚੋਂ ਹਨਾ, ਜੇ ਇਹ ਚੀਜ਼ਾਂ ਆਪਾਂ ਕੱਢ ਕੇ ਦੇਈਏ, ਕੱਢ ਕੇ ਸੇਲ ਕਰੀਏ, ਤਾਂ ਆਪਣਾ ਮੱਲੋ ਮੱਲੀ ਰੇਟ ਵੱਧ ਵਿਕੂਗਾ ਆਲੂ ਹਨਾ। ਆਪਾਂ ਦੜਾ ਭਰ ਦਿੰਦੇ ਹਾਂ, ਦੜਾ ਭਰ ਦਿੰਦੇ ਹਾਂ, ਤੇ ਉਹ ਬੰਦਾ ਸੋਚਦਾ ਕਿ ਯਾਰ ਵੀ ਇਹ ਤਾਂ ਕੱਚਾ ਆਲੂ ਆ, ਵੀ ਇਹਨੂੰ ਤਾਂ ਛਿੱਲ ਕੇ ਤੇ ਵੀ ਫੇਂਕ ਹੀ ਖਾਣਾ ਜਾਂ ਕੱਟ ਕੇ, ਵੀ ਇਹਦੀ ਕਿਹੜਾ ਛਿਲਕ ਲਾਉਣੀ ਆ, ਵੀ 200 ਵਾਲੀ ਕਿਉਂ ਨਾ ਖਰੀਦੀਏ। ਤੇ ਮੈਨੂੰ ਹੁਣ ਦੱਸਦਾ ਵੀ ਜਲੰਧਰੋਂ 200 ਰੁਪਏ ਨੂੰ ਆਲੂ ਲੈ ਕੇ ਆਉਂਦੇ ਆ, 200 ਰੁਪਏ ਨੂੰ ਪੁਖਰਾਜ ਹਨਾ, ਕਿ 200 ਰੁਪਏ ਨੂੰ ਪੁਖਰਾਜ ਦੜਾ ਲੈ ਕੇ ਆਉਂਦੇ ਆ। ਵੀ ਜੇ ਆਪਾਂ ਉਹਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਛਾਂਟੀ ਕਰ ਲਈਏ ਆਲੂ ਦੀ, ਕਿ ਗੋਲੀ ਅੱਡ ਕੱਢ ਦਈਏ, ਗੋਲੀ ਤੇ ਬੀ ਸਾਈਜ਼ ਉਹਨੂੰ ਗੋਲੀ ਅੱਡ ਕੱਢ ਦਈਏ, ਮੋਟਾ ਬੀ ਅੱਡ ਕੱਢ ਦਈਏ, ਹਰਾ ਹੁਰਾ ਵਿੱਚੋਂ ਅੱਡ ਕੱਢ ਦਈਏ ਹਨਾ, ਕਿੰਨਾ ਵਧੀਆ ਰੇਟ ਆਲੂ ਵਿਕ ਜਵੇ। ਚਲੋ ਜਿੰਨੇ ਨੂੰ ਰਾਸ਼ਨ ਵਿਕਦਾ, ਗੋਲੀ ਅੱਧ 'ਚ ਵਿਕ ਜਾਂਦੀ ਹੁੰਦੀ ਆ, ਤੇ ਬੀ ਰਾਸ਼ਨ ਵੀ ਉਦੋਂ ਬੀ ਉਦੋਂ ਵਧੀਆ ਵਿਕ ਜਾਂਦਾ ਹਨਾ। ਤੇ ਕਿ ਇੱਦਾਂ ਆਪਾਂ ਨੂੰ ਯਾਰ ਕਰ ਲੈਣਾ ਚਾਹੀਦਾ। ਉਹ ਸੇਬ ਪਲਾਸਟਿਕ ਵਾਲੀ ਬੋਰੀ 'ਚ ਭਰ ਦਿਓ, 25-30 ਰੁਪਏ ਤਾਂ ਆਪਣੇ 20 ਰੁਪਏ ਤਾਂ ਉਹੀ ਬਚ ਜਾਂਦੇ ਆ, ਵੀ ਉਹਨੂੰ ਪਲਾਸਟਿਕ ਵਾਲੀ ਬੋਰੀ 'ਚ ਭਰ ਦਿਓ ਬੀ ਤੇ ਗੋਲੀ ਨੂੰ, ਠੀਕ ਨਹੀਂ, ਦੂਜੀ ਦੂਜੇ ਲੋਟ ਭਰ ਦਿਓ। ਕਿ ਆਪਾਂ ਨੇ ਯਾਰ ਵੀਰੇ ਆਪ ਹੀ ਆਪਾਂ ਮਾਰਦੇ ਆ ਕਿ ਹਾਂ ਚੱਲ ਯਾਰ ਦੜਾ ਭਰ ਦਈਏ। ਵੀਰੇ ਦੜਾ ਭਰਨ ਨਾਲ ਕੁਆਲਿਟੀ ਖਰਾਬ ਹੋ ਜਾਂਦੀ ਆ। ਉੱਥੇ ਸਾਰਿਆਂ ਨੂੰ ਇਹ ਮੌਕਾ ਮਿਲ ਜਾਂਦਾ ਕਿ ਯਾਰ ਵੀ ਹਾਂ ਸਾਨੂੰ ਤਾਂ ਇੰਨੇ ਨੂੰ ਆਲੂ ਮਿਲਦਾ, ਅਸੀਂ ਯਾਰ ਅਸੀਂ ਇੰਨੇ ਨੂੰ ਕਿਉਂ ਲਈਏ, ਜਾਂ ਇੱਦਾਂ ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ ਨਾ। ਕਿ ਜੇ ਆਪਾਂ ਆਪਦੇ ਫਸਲ ਦਾ ਵਧੀਆ ਬਣਾ ਕੇ ਉਹਨੂੰ ਸੋਹਣੀ ਬਣਾ ਕੇ ਵੇਚੀਏ, ਤਾਂ ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਨਹੀਂ ਯਾਰ ਵੀਰੇ। ਕਾਹਨੂੰ ਆਪਾਂ ਨੂੰ ਐ ਕਾਹਲੀ ਕਰਨ ਦੀ ਲੋੜ ਆ ਵੀ ਨਹੀਂ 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 ਪੱਟ ਕੇ ਪਰਾਂ ਕਰੋ, ਪੱਟ ਕੇ ਵਿਹਲੇ ਹੋਈਏ।
ਕਿ ਇਹ ਗੱਲਾਂ ਤੇ ਵੀਰੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਕਿ ਆਪਾਂ ਆਪਦੀ ਫਸਲ ਜੇ ਬੀਜੀ ਆ ਤਾਂ ਉਹਨੂੰ ਵਧੀਆ ਕਰਕੇ ਵੇਚੀਏ, ਹਨਾ। ਕਿ ਇੱਕ ਵੀਰ ਯਾਰ ਕਾਲੀ ਡਾਇਮੰਡ ਵੀ ਆਲੂ ਪਟਾਈ ਸ਼ੁਰੂ ਕਰਤੀ। ਔਰ ਡਾਇਮੰਡ ਤਾਂ ਵੀਰੇ ਪੱਕੇ 'ਚ ਯਾਰ ਬਹੁਤ ਵਧੀਆ ਵਿਕ ਜਾਣਾ ਐਤਕੀ, ਵੀ ਡਾਇਮੰਡ ਤਾਂ ਹਜੇ ਪਕਾਏ ਪੱਕੇ ਦੇ ਵਿੱਚ ਨਾ ਪੱਟੋ। ਜੇ ਤੁਹਾਡੀ ਛਿਲਕ ਉਹ ਪੱਟੀ ਹੋਈ ਹੋਈ ਆ ਖਰਾਬ, ਚਲੋ ਵੀ ਜਾਣੀ ਕਿ ਬਲਾਈਟ ਆ ਗਈ ਜੇ ਕਿਸੇ ਏਰੀਏ 'ਚ ਵੀ ਉਹਨੂੰ ਯਾਰ ਰੱਖ ਲਓ ਢੇਰ ਲਾ ਕੇ ਕੱਚੇ। ਹੁਣ ਤਾਂ ਗਧਾ ਘੋੜਾ ਬਰੋਬਰ ਆ, ਪੁਖਰਾਜ ਵੀ ਸੇਮ ਆ, ਡਾਇਮੰਡ ਵੀ ਸੇਮ ਜਾ ਰਿਹਾ, ਠੀਕ ਨਹੀਂ? ਤੇ ਜੇ ਤੁਸੀਂ ਵਧੀਆ ਕਰਕੇ ਵੇਚੋਗੇ ਤਾਂ ਡਾਇਮੰਡ ਤੁਹਾਡਾ ਵੀਰੇ ਮਹਿੰਗਾ ਵਿਕੂਗਾ, ਆਰਾਮ ਨਾਲ ਮਹਿੰਗਾ ਜਾਊਗਾ। ਆਪਾਂ ਕਾਹਨੂੰ ਉਹਦੇ ਚੱਕਰਾਂ 'ਚ ਪੈਣਾ ਵੀ ਹਾਂ ਆਪਾਂ ਵੀ ਗਲਤ ਪਾਸੇ ਨੂੰ ਦੇਖੀਏ ਆਪਾਂ। ਮੈਂ ਤਾਂ ਇਸੇ ਹੱਕ ਦੇ ਵਿੱਚ ਨਹੀਂ ਹੈਗਾ ਵੀ ਡਾਇਮੰਡ ਦੀ ਹਜੇ ਪਟਾਈ ਲਾਉਣੀ ਚਾਹੀਦੀ ਆ, ਠੀਕ ਨਹੀਂ, ਕੱਚੇ ਦੀ। ਡਾਇਮੰਡ ਪੱਕੇ ਦੇ ਵਿੱਚ ਹੈਗਾ, ਡਾਇਮੰਡ ਦੀ ਢੇਰੀ ਲਾ ਕੇ ਰੱਖ ਲਓ। ਤੇ ਬਾਕੀ ਚਲੋ ਮੈਂ ਇਹ ਨਹੀਂ ਕਹਿੰਦਾ, ਕਿਉਂਕਿ ਲੋੜਾਂ ਹੁੰਦੀਆਂ ਸਭ ਦੀਆਂ, ਹਨਾ, ਕਿ ਸਭ ਨੂੰ ਐ ਹੁੰਦਾ ਕਿ ਪੈਸਿਆਂ ਦੀ ਲੋੜ ਆ ਸਭ ਦੇ ਇਹ ਹੁੰਦਾ। ਪਰ ਮੈਂ ਇਹ ਗੱਲ ਕਰਦਾ ਕਿ ਜਿਹੜਾ ਹਜੇ ਡਾਇਮੰਡ ਦਾ ਕੁਝ ਨਹੀਂ ਵੱਟਿਆ ਜਾ ਰਿਹਾ ਹੁਣ, ਚਾਹੇ ਆਪਣਾ ਮੀਡੀਅਮ ਸਾਈਜ਼ ਹੀ ਰਹਿ ਗਿਆ। ਮੈਨੂੰ ਪਤਾ ਲੱਗਿਆ ਵੀ ਕਈ ਏਰੀਏ ਦੇ ਵਿੱਚ ਵੀ ਸਾਈਜ਼ ਉਹ ਛੋਟਾ ਹੀ ਰਹਿ ਗਿਆ, ਬਲਾਈਟ ਆ ਗਈ ਸੀ। ਤੇ ਯਾਰ ਜੇ ਵੀਰੇ ਯਾਰ ਆ ਵੀ ਗਈ ਸੀ ਬਲਾਈਟ ਤਾਂ ਕੁਝ ਨਹੀਂ ਹੁੰਦਾ, ਕਿ ਆਪਾਂ ਉਹਨੂੰ ਸਹੀ ਕਰ ਸਕਦੇ ਹਾਂ ਆਲੂ ਨੂੰ, ਕੋਈ ਦਿੱਕਤ ਨਹੀਂ ਹੈਗੀ, ਹਨਾ। ਕਿ ਆਪਾਂ ਉਹ ਹੁਣ ਉਹ ਤਾਂ ਹੋ ਗਿਆ ਜਿਹੋ ਜਿਹਾ ਰਹਿਣਾ ਸੀ, ਪਰ ਆਪਾਂ ਉਹਦਾ ਮੁੱਲ ਮੋੜ ਸਕਦੇ ਹਾਂ ਵੀ ਜੇ ਆਪਾਂ ਉਹ ਕਰ ਲਈਏ, ਵੀ ਆਪਾਂ ਉਹਨੂੰ ਦੇਖ ਲਈਏ, ਹਨਾ, ਕਿ ਆਪਾਂ ਨੂੰ ਦੇਖ ਲੈਣਾ ਚਾਹੀਦਾ ਵਾ। ਇੰਨਾ ਕੁ ਤਾਂ ਕਰਨ ਦਾ ਆਪਣਾ ਹੱਕ ਆ ਕਿ ਆਪਾਂ ਉਹਨੂੰ ਕਰ ਲਈਏ ਸਹੀ, ਹਨਾ, ਕਿ ਵੀ ਉਹਨੂੰ ਪਕਾ ਕੇ ਵੇਚੀਏ, ਹਨਾ। ਚਲੋ LR ਵਿੱਚ ਵਿਕੀ ਜਾਂਦਾ ਕੱਚੇ 'ਚ, ਪੁਖਰਾਜ ਵਿਕੀ ਜਾਂਦਾ, ਜਿਹੜੀਆਂ ਇਹ ਵੈਰਾਈਟੀਆਂ ਇਹ ਕੱਚੇ 'ਚ ਵਿਕ ਜਾਂਦੀਆਂ। ਪਰ ਜਿਹੜਾ ਯਾਰ ਵਧੀਆ ਚੀਜ਼ ਜਿਹਦੀ ਮੁੱਲ ਹੈਗਾ ਵਾ, ਉਹਨੂੰ ਆਪਾਂ ਕਿਉਂ ਕੱਚੇ 'ਚ ਵੇਚ ਕੇ ਆਪਣੇ ਨਾਲੇ ਤਾਂ ਮਾਰਕੀਟ ਮੰਦੀ ਕਰ ਰਹੇ ਆ। ਇੱਕ ਪੱਟਣ ਦੀ, ਚਲੋ ਪੱਟਣਾ ਜੇ ਤੁਹਾਡਾ ਪੱਕ ਗਿਆ ਆਲੂ, ਉਹਨੂੰ ਪੱਟੋ, ਪੱਟ ਕੇ ਬਾਅਦ ਢੇਰ ਲਾ ਲਓ, ਢੇਰ ਲਾ ਕੇ ਉੱਤੇ ਪਰਾਲੀ ਦੇ ਦਿਓ, ਪਰ ਉਹਨੂੰ ਮਾਰਕੀਟ ਮੰਡੀ 'ਚ ਤਾਂ ਨਾ ਵੇਚੋ ਯਾਰ ਵੀਰ, ਹਜੇ ਵੇਚਣ ਦੀ ਉਹਨੂੰ ਲੋੜ ਨਹੀਂ, ਠੀਕ ਨਹੀਂ। ਕਈ ਵੀਰ LR ਦਾ ਪੁੱਛ ਲੈਂਦਾ, ਵੀਰੇ LR ਕੱਚਾ। ਵੀਰੇ ਹਜੇ ਨਾ ਥੋੜਾ ਜਿਹਾ ਕੰਟਰੋਲ ਕਰਕੇ, ਚਲੋ ਜਿਹੜੀ ਏਰੀਏ 'ਚ ਤਾਂ ਵਿਕਦਾ ਉਹ ਤਾਂ ਵਧੀਆ ਚੀਜ਼ ਆ, ਪਰ ਜਿਵੇਂ ਹੁਣ LR ਨੂੰ ਮੰਡੀ ਭੇਜ ਕੇ, ਮੰਡੀ ਨਾ ਭੇਜੋ LR ਨੂੰ, LR ਨੂੰ ਆਪਦੇ ਤੁਹਾਡੇ ਫਾਰਮ ਤੇ ਹੀ ਵਿਕ ਜਾਂਦਾ, ਪਰ ਉਹ ਟਾਈਮ ਆਉਣ ਦਿਓ ਵੀ ਛਿਲਕ ਬੇਲ ਵੱਢ ਦਿਓ, ਬੇਲ ਵੱਢ ਕੇ ਉਹ ਪੱਕਾ ਹੋ ਜਾਊਗਾ, ਉਦੋਂ ਬਾਅਦ ਉਹਨੂੰ ਪੱਟ ਕੇ ਵੇਚੋ। ਕਿ ਜਿਵੇਂ ਹੁਣ ਆ ਅੱਜ ਧੁੱਪ ਲੱਗੀ ਆ, ਜੇ ਧੁੱਪ ਲੱਗੀ ਤੇ 10 ਤੋਂ 15 ਦਿਨ ਦੇ ਵਿੱਚ ਉਹਦੀ ਸਕਿਨ ਪੱਕ ਜਾਂਦੀ ਆ, ਹਨਾ। ਜੇ ਆਪਣੇ ਖੇਤ ਵਧੀਆ ਵੱਤ ਆ, 10 ਤੋਂ 15 ਦਿਨਾਂ ਦੇ ਵਿੱਚ ਸਕਿਨ ਪੱਕ ਜਾਂਦੀ ਹੈ, ਹਨਾ। ਕਿ ਕਿੰਨਾ ਵਧੀਆ ਵਾ ਜੇ ਆਪਾਂ ਉਹਨੂੰ ਸਕਿਨ ਪਕਾ ਕੇ ਉਹਨੂੰ ਆਪਾਂ ਸੇਲ ਕਰ ਲਈਏ, ਵਧੀਆ ਚੀਜ਼ ਆ ਉਹ, ਕਿ ਆਪਾਂ ਨੂੰ ਮੈਂ ਕਰ ਲੈਣਾ ਚਾਹੀਦਾ, ਹਨਾ। ਤੇ ਬਾਕੀ ਚਲੋ ਸਭ ਦੀ ਆਪੋ ਆਪਣੀ ਚੁਆਇਸ ਆ, ਪਰ ਮੇਰੇ ਖਿਆਲ 'ਚ ਤਾਂ ਵੀਰੇ ਆਪਾਂ ਹੀ ਆਪਣੀ ਮਾਰਕੀਟ ਨੂੰ ਖਰਾਬ ਕਰਦੇ ਆ, ਨਹੀਂ ਕੋਈ ਮਾਰਕੀਟ ਆਪਣੀ ਖਰਾਬ ਨਾ ਹੋਵੇ ਜੇ ਆਪਾਂ ਸਹੀ ਰੇਟ ਤੇ ਆਪਣੇ ਆਲੂ ਦਾ ਆਪਾਂ ਸੰਭਾਲੀਏ ਉਹਨੂੰ। ਮਾਰਕੀਟ ਤਾਂ ਐਂ ਵੀਰੇ, ਮਾਰਕੀਟ ਤਾਂ ਆਪਣੇ ਬਣਾਉਣ ਤੇ ਹੀ ਬਣਦੀ ਹੁੰਦੀ ਆ ਕਿ ਆਪਾਂ ਹੁਣ ਕੰਟਰੋਲ ਕਰਕੇ ਵੇਚੀਏ, ਆਪਦੇ ਮਾਲ ਨੂੰ ਵਧੀਆ ਬਣਾ ਕੇ ਵੇਚੀਏ ਤਾਂ ਆਪੇ ਸਹੀ ਰਹਿੰਦਾ।
ਤੇ ਅੱਜ ਦੇਖ ਲਓ, ਜਿਵੇਂ ਅੱਜ ਸਵੇਰੇ ਗਰਮੀ ਹੋ ਗਈ ਸੀ, ਹਨਾ, ਕਿ ਗਰਮੀ ਹੋ ਗਈ ਸੀਗੀ। ਹੁਣ ਦੇਖੋ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ, ਹੁਣ ਪਰਸੋਂ ਚੌਥੇ ਨੂੰ ਮੀਂਹ ਦਿਖਾਉਂਦਾ, ਹਨਾ। ਅੱਜ ਤੋਂ ਤਕਰੀਬਨ ਸਾਰਿਆਂ ਨੇ ਸਟੋਰ ਕਰਨ ਦਾ ਕੰਮ ਸ਼ੁਰੂ ਕਰ ਲੈਣਾ ਕਿ ਆਲੂ ਨੂੰ ਸਟੋਰ ਕਰੀਏ। ਇਹੀ ਸਿਚੁਏਸ਼ਨ ਪਿਛਲੇ ਸਾਲ ਕਰੀ ਸੀ। ਪਿਛਲੇ ਸਾਲ ਇੰਨਾ ਵਧੀਆ ਰੇਟ ਚੱਲਦਾ ਸੀ, 300, 350 ਵਧੀਆ ਆਲੂ ਵਿਕੀ ਜਾਂਦਾ ਸੀ, ਤੇ 350 ਨਾ ਵਿਕੀ। ਤੇ ਉਹਦੇ ਨੈੱਟ ਨੇ ਦਿਖਾਤਾ ਮੀਂਹ ਕਿ 3-4 ਦਿਨ ਲਗਾਤਾਰ ਮੀਂਹ ਆ, ਹਨਾ। ਤੇ ਸਾਰਿਆਂ ਨੇ ਆਲੂ ਸਟੋਰ ਕਰ ਲਿਆ, ਵੀ ਜਮ੍ਹਾਂ ਕਰ ਲਿਆ ਆਪਦੇ ਨਾ, ਵੀ ਪੱਟ ਪੱਟ ਕੇ, ਪੱਟ ਪੱਟ ਕੇ। ਉਹ ਇਹੋ ਜਿਹਾ ਹਾਲਾਤ ਕਰਤਾ ਸੀਗਾ ਕਿ 160 ਤੋਂ 70 ਰੁਪਏ ਨੂੰ ਆਲੂ ਆ ਗਿਆ ਸੀ। ਤੁਸੀਂ ਲਾ ਲਓ ਹਿਸਾਬ ਕਿੱਥੇ ਕਿੱਥੇ ਰੇਟ ਆ ਗਿਆ, ਹਨਾ, ਕਿ ਇਹੋ ਜਿਹੇ ਹਾਲਾਤ ਕਰਤੇ ਸੀ। ਵੀਰੇ, ਇਹ ਨਾ ਸੋਚਿਆ ਕਰੋ ਕਿ ਮੀਂਹ 'ਚ ਮੀਂਹ ਆਪਣੀ ਵੀ ਜੇ ਮੀਂਹ ਪੈ ਗਿਆ ਤਾਂ ਵੀਰੇ ਪੂਰਾ ਪੰਜਾਬ ਆ, ਪੰਜਾਬ 'ਚ ਕੀ ਪਤਾ ਕਿੱਥੇ ਮੀਂਹ ਪਵੇ, ਕਿੱਥੇ ਨਾ ਪਵੇ, ਹਨਾ। ਸਾਰੇ ਹੀ ਹੁਣ ਅੱਜ ਕੱਲ੍ਹ ਸਾਰੇ ਹੀ ਸ਼ੇਰ ਆ, ਸਾਰਿਆਂ ਕੋਲ ਹੀ ਰੱਖਣ ਨੂੰ ਜਗ੍ਹਾ ਵਾ। ਇਹ ਨਾ ਸੋਚਿਆ ਕਰੋ ਕਿ ਆਪਾਂ ਆਪਦਾ ਸ਼ੈੱਡ ਭਰ ਲਈਏ, ਆਪਣਾ ਮਹਿੰਗਾ ਵਿਕ ਜੂ। ਇਹ ਚੀਜ਼ ਜਦੋਂ ਸੋਚਦੇ ਆ ਨਾ, ਇਹੀ ਚੀਜ਼ਾਂ ਮਾਰ ਪਾਉਂਦੀਆਂ ਨੇ ਆਪਾਂ ਨੂੰ। ਪਿਛਲੇ ਸਾਲ ਉਹ ਰੇਟ ਘਟਿਆ, ਸਾਰਾ ਸੀਜ਼ਨ ਨਹੀਂ ਰੇਟ ਉੱਠਿਆ। ਸਟੋਰਾਂ ਵਿੱਚ ਆਲੂ ਚਲੇ ਗਿਆ ਸੀ, ਤਾਂ ਵੀ ਰੇਟ ਨਹੀਂ ਸੀ ਉੱਠਿਆ ਕਿ ਪਿਛਲੇ ਸਾਲ ਜੋ ਹਾਲਾਤ ਹੋਏ ਸੀਗੇ ਆਲੂ ਦੇ। ਕਿ ਇਹ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਪੈਣਾ ਕਿ ਵੀ ਆਪਣਾ ਆਪਦਾ ਮਾਲ ਕਿਵੇਂ ਬਣਾਉਣਾ, ਕਿਵੇਂ ਨਹੀਂ, ਹਨਾ। ਕਿ ਜਿੰਨਾ ਚਿਰ ਆਪਾਂ ਬਣਾ ਕੇ ਨਹੀਂ ਵੇਚਦੇ ਤਾਂ ਉਨਾ ਚਿਰ ਫਿਰ ਘਾਟਾ ਹੀ ਪੈਂਦਾ। ਵੀ ਚਲੋ ਮੈਂ ਇਹ ਨਹੀਂ ਕਹਿੰਦਾ ਕਿ 200, 250, 300 ਰੁਪਏ ਦੇ ਵਿੱਚ ਵੀ ਬਚਣ ਨੂੰ ਕੁਛ ਆ, ਚਲੋ, ਪਰ ਮੈਂ ਇਹ ਗੱਲ ਕਹਿੰਦਾ ਵੀ 300 ਰੁਪਏ ਦੇ ਵਿੱਚ ਵੀ ਆਪਣੇ ਪੱਲੇ ਨਹੀਂ ਕੁਛ ਪੈਂਦਾ। ਪਰ ਹੁਣ ਜੇ ਆਪਾਂ ਵੀਰੇ 200 ਨੂੰ ਤਾਂ ਜਮਾਂ ਹੀ ਨਹੀਂ ਨਾ ਕੁਛ ਪੈ ਰਿਹਾ। 200 ਨੂੰ ਜੇ ਸਮਝ ਲਓ, ਜੇ 300 ਬੋਰੀ ਨਿਕਲੀ, 60,000 ਦੀ ਹੋਈ, ਠੀਕ ਨਹੀਂ? ਤੇ ਕਾਹਨੂੰ ਫਿਰ ਆਪਾਂ ਯਾਰ ਵੀਰੇ ਇਹੋ ਜਿਹੀਆਂ ਚੀਜ਼ਾਂ ਕਰਨੀਆਂ? ਜੇ ਉਹਨੂੰ ਆਪਾਂ ਸਮਾਰ ਕੇ ਵੇਚ ਲਈਏ, ਛਾਂਟੀ ਕਰਕੇ ਵੇਚ ਲਈਏ, ਕਿੰਨਾ ਫਰਕ ਪੈ ਜਾਊਗਾ ਦੇਖ ਲਓ, ਠੀਕ ਨਹੀਂ? ਜੇ 300 ਬੋਰੀ, ਜੇ ਸਮਝ ਲਓ ਜੇ 300 ਬੋਰੀ ਨਿਕਲੀ ਆ, ਜੇ ਰਾਸ਼ਨ ਦੀ 200 ਬੋਰੀ ਨਿਕਲ ਰਹਿ ਗਈ, ਸਪੋਜ਼ ਕਰ ਲਈਏ ਆਪਾਂ, ਇੱਕ ਐਗਜ਼ਾਮਪਲ ਆ, ਜੇ ਰਾਸ਼ਨ ਦੀ 200 ਬੋਰੀ ਰਹਿ ਗਈ, ਜੇ ਉਹ 300 ਨੂੰ ਵਿਕ ਗਈ ਤਾਂ ਉਹ 60,000 ਦੀ ਹੋ ਗਈ। 100 ਬੋਰੀ ਆਪਣੇ ਕੋਲੇ ਫੇਰ ਪਈ ਆ, ਠੀਕ ਆ। 100 ਬੋਰੀ 150 ਨੂੰ ਵੀ ਵਿਕ ਗਈ, 75,000 ਦਾ ਕਿੱਲਾ ਹੋ ਗਿਆ। ਇੱਕ ਐਗਜ਼ਾਮਪਲ ਲਾਉਣਾ ਵੀਰੇ, ਵੀ ਜੇ 300 ਬੋਰੀ ਦਾ ਝਾੜ ਆ, ਵੀ ਆਪਾਂ ਉਹ ਚੋਂ ਕਹਿੰਦੇ ਆ ਵੀ 100 ਬੋਰੀ ਰਾਸ਼ਨ ਤੇ ਗੋਲੀ ਵੀ ਬੀ ਤੇ ਗੋਲੀ ਨਿਕਲ ਜਾਣਾ, 200 ਬੋਰੀ ਰਾਸ਼ਨ ਆ, ਵੀ 200 ਬੋਰੀ 60,000 ਦੀ ਹੋਈ ਜੇ 300 ਨੂੰ ਵਿਕ ਗਈ, ਹਨਾ, ਵੀ ਵਧੀਆ ਵਧੀਆ ਗ੍ਰੇਡਿੰਗ ਕਰ ਤੇ ਵਧੀਆ ਮਾਲ ਬਣਾਏ ਤੇ। ਜਿਹੜਾ ਹੁਣ ਆਪਾਂ ਵੀਰੇ 300 ਬੋਰੀ ਜੇ ਆਪਣੀ ਨਿਕਲੀ ਆ, 300 ਬੋਰੀ ਆਪਾਂ 200 ਨੂੰ ਵੇਚੀ, ਵੀ ਸਾਰਾ ਦੜਾ ਭਰ ਕੇ 60,000 ਦੀ ਵਿਕੀ।
ਜੇ ਆਪਾਂ ਵੀਰੇ ਅੱਡ ਕਰ ਲਾਂਗੇ ਤਾਂ ਉਹਦਾ ਬੈਨੀਫਿਟ ਮਿਲੂਗਾ ਹੀ ਮਿਲੂਗਾ ਤੁਹਾਨੂੰ, ਇਉਂ ਨਹੀਂ ਹੈਗਾ ਕਿ ਬੈਨੀਫਿਟ ਨਹੀਂ ਮਿਲਦਾ। ਇਹ ਚੀਜ਼ਾਂ ਨੂੰ ਆਪਣੇ ਆਪ ਆਪਾਂ ਨੂੰ ਗੌਰ ਕਰਨੀ ਪੈਣੀ ਆ ਵੀਰੇ, ਇਹ 'ਚ ਕਿਸੇ ਨੇ ਨਹੀਂ ਆਪਣਾ ਸਾਥ ਦੇਣਾ, ਆਪਾਂ ਹੀ ਗੌਰ ਕਰਨੀ ਆ। ਵਪਾਰੀ ਦਾ ਕੀ ਹੈ ਵੀਰੇ, ਉਹਨੇ ਤਾਂ ਮੰਦੇ ਨੂੰ ਹੀ ਭਾਲਣਾ ਹੁੰਦਾ, ਉਹਨੂੰ ਤਾਂ ਮੰਦੇ ਨੂੰ ਮਿਲ ਗਿਆ, ਉਹਨੇ ਮੰਦੇ ਨੂੰ ਵੇਚ ਲੈ ਲੈਣਾ। ਵਪਾਰੀ ਨੂੰ ਕੀ ਹੈ, 200 ਨੂੰ ਲਿਆ ਉਹਨੇ, 200 ਨੂੰ 20 ਨੂੰ ਉਹਨੇ, ਉਹਦਾ 250 ਨੂੰ ਵਿਕ ਗਿਆ, ਉਹਨੂੰ ਬੱਲੇ ਬੱਲੇ ਆ। 10-20 ਰੁਪਏ ਉਹਦਾ ਕਿਰਾਇਆ, 30 ਰੁਪਏ ਉਹਨੂੰ ਗੱਟੂ ਪਿੱਛੇ ਬਚ ਗਏ, ਬੱਲੇ ਬੱਲੇ। 200 ਰੁਪਇਆ ਖਰਚ ਕੇ 30 ਰੁਪਏ ਵੱਟ ਲਏ ਇੱਕ ਦਿਨ 'ਚ ਹੀ, ਤਾਂ ਹੋਰ ਕੀ ਚਾਹੀਦਾ ਵੀਰੇ ਉਹਨੂੰ, ਠੀਕ ਨਹੀਂ? ਆਪਾਂ 6 ਮਹੀਨੇ ਦੇ ਵਿੱਚ, 3 ਤੋਂ 4 ਮਹੀਨਿਆਂ ਦੇ ਵਿੱਚ 200 ਵੱਟਿਆ ਇੱਕ ਬੋਰੀ ਦਾ। ਨਾਲੇ ਆਪਣੇ ਖਰਚੇ ਵੀ ਕਿੰਨੇ ਆ, ਉਹਨੇ ਤਾਂ ਖਰਚੇ ਕਿੰਨੇ ਆ ਉਹਦੇ? 20 ਰੁਪਏ। 20 ਰੁਪਏ ਇਕੱਲਾ ਕਿਰਾਇਆ ਹੀ ਖਰਚਾ ਆਇਆ, ਹੋਰ ਤਾਂ ਉਹਦਾ ਕੋਈ ਖਰਚਾ ਨਹੀਂ ਸੀ, ਠੀਕ ਨਹੀਂ? 20 ਰੁਪਏ ਦੇ ਵਿੱਚ 200 ਨੂੰ ਵੇਚ ਕੇ 30 ਰੁਪਏ, 22 ਰੁਪਏ ਦੀ ਆਪਾਂ ਆਪਦੀ ਬੋਰੀ ਲਾਉਂਦੇ ਆ, ਠੀਕ ਨਹੀਂ? ਇਹ ਗੱਲਾਂ ਵੀਰੇ ਦੇਖਣੀਆਂ ਚਾਹੀਦੀਆਂ ਨੇ। ਚਲੋ ਮੈਂ ਤਾਂ ਹੈਗਾ, ਅਸੀਂ ਤਾਂ ਬਹੁਤ ਬਾਅਦ ਲੱਗੇ ਹਾਂ, ਪਰ ਜਿਹੜੇ ਪਹਿਲਾਂ ਦੇ ਬਹੁਤ ਸਾਡੀਆਂ ਉਮਰਾਂ ਲੰਘੀਆਂ ਜਿਨ੍ਹਾਂ ਦੀਆਂ ਆਲੂ ਬੀਜਦਿਆਂ ਦੀਆਂ, ਉਹ ਚੀਜ਼ ਉਹਨਾਂ ਨੂੰ ਸੋਚਣੇ ਚਾਹੀਦੇ। ਜਿਹੜੇ ਨਵੇਂ ਬੰਦੇ ਵੀਰ ਲੱਗੇ ਆ, ਉਹ ਤਾਂ ਬਾਹਲੀ ਕਾਹਲੀ ਕਰਦੇ ਆ ਯਾਰ ਵੀ ਪਤਾ ਨਹੀਂ ਪੱਟ ਕੇ ਕਿੱਥੇ ਜਾਣਾ, ਕੀ ਕਰਨਾ। ਮਾੜਾ ਮੋਟਾ ਦੇਖਣਾ ਚਾਹੀਦਾ, ਸੋਚਣਾ ਚਾਹੀਦਾ ਇਹ ਚੀਜ਼ਾਂ ਦੇ ਬਾਰੇ। ਹੁਣ ਅੱਜ ਦੇਖੋ, ਮੌਸਮ ਦਾ ਕੁਝ ਨਹੀਂ ਪਤਾ ਵੀ ਕੀ ਹੋ ਜਾਣਾ। ਹੁਣ ਅੱਜ ਟੈਂਪਰੇਚਰ ਕਿੰਨਾ, ਸਵੇਰੇ ਸਵੇਰੇ 1-2 ਵਜੇ ਗਰਮੀ ਆਉਂਦੀ ਸੀ, ਐਨ ਕੀੜੀਆਂ ਲੜਦੀਆਂ ਸੀਗੀਆਂ, ਇੰਨਾ ਟੈਂਪਰੇਚਰ ਹਾਈ ਸੀ ਵੀ ਜਾਣੀ ਕਿ ਐਵੇਂ ਗਰਮੀ ਹੋ ਗਈ। ਕੱਲ ਕਿੰਨੀ ਠੰਡ ਸੀ ਤੇ ਅੱਜ ਟੈਂਪਰੇਚਰ ਦੇਖ ਲਓ ਹਾਈ ਹੋ ਗਿਆ। ਐਵੇਂ ਮੀਂਹ ਪੈਣਾ, ਚਲੋ ਮੈਂ ਨਹੀਂ ਕਹਿੰਦਾ ਮੀਂਹ ਪਊਗਾ, ਪਰ ਪਤਾ ਨਹੀਂ ਹੁੰਦਾ ਵੈਦਰ। ਉਹ ਸਿਆਲਾਂ ਵਾਲਾ ਵੈਦਰ ਸੱਚ ਹੋ ਜਾਂਦਾ ਸਾਲਾ, ਪਿਛਲੀ ਵਾਰ ਤਾਂ ਕਦੇ ਸੱਚ ਹੋਇਆ ਹੀ ਨਹੀਂ, ਪਿਛਲੀ ਵਾਰ ਤਾਂ ਮੀਂਹ ਪਿਆ ਹੀ ਨਹੀਂ ਇੱਕ ਦਿਨ ਵੀ, ਤੇ ਹੁਣ ਪਤਾ ਨਹੀਂ ਕੀ ਹੋਊਗਾ, ਹਨਾ। ਤੇ ਇਹ ਚੀਜ਼ਾਂ ਵੀਰੇ ਆਪਣੇ ਨੂੰ ਨੋਟ ਕਰਨੀਆਂ ਪੈਣੀਆਂ ਹੀ ਪੈਣੀਆਂ ਨੇ, ਇਹਨਾਂ ਦੇ ਬਿਨਾਂ ਆਪਣਾ ਗੱਲ ਨਹੀਂ ਬਣਨੀ, ਠੀਕ ਨੀ? ਅੱਜ ਚਲੋ ਮੈਂ ਨਾ ਸਵੇਰ ਦਾ ਤਾਂ ਬਾਹਰ ਹੀ ਸੀਗਾ ਤੇ ਅੱਜ ਕੱਲ ਦਾ ਰਾਤ ਦਾ ਬੁਖਾਰ ਜਿਹਾ ਚੜਿਆ ਹੋਇਆ, ਢੂਹੀ ਬਹੁਤ ਦੁਖਦੀ ਸੀ, ਬੁਖਾਰ, ਠੰਡ ਲੱਗ ਗਈ ਤੇ ਦਵਾਈ ਦਵੂਈ ਤਾਂ ਲੈ ਕੇ ਆਂਦੀ ਆਪਾਂ, ਤੇ ਤਾਂ ਹੁਣ ਮੈਨੂੰ ਠੰਡ ਜਿਹੀ ਲੱਗਣ ਲੱਗ ਗਈ, ਕੰਬਾ ਜਿਹਾ, ਫਿਰ ਮੈਂ ਆ ਕੇ ਗੱਡੀ 'ਚ ਬਹਿ ਗਿਆ। ਹੁਣ ਲੱਗੇ ਹੋਏ ਆ ਪੱਟਦੇ ਆ, ਦੇਖਦੇ ਆ। 100, 125 ਬੋਰੀ ਕਹਿੰਦਾ ਸੀ ਲੈ ਜਾਣੀ ਆ, ਜਾਂ ਲੈ ਜਾਣਗੇ, ਬਾਕੀ ਬੋਰੀ ਫਾਰਮ ਤੇ ਲੈ ਜਾਵਾਂਗੇ, ਬਾਕੀ ਸਵੇਰੇ ਟੈਂਪੂ ਭਰਾ ਦਾਂਗੇ ਆਪਾਂ। ਵੀਰੇ ਰੇਟ ਵਾਲੇ ਵੀਰ ਪੁੱਛਣਗੇ ਵੀ ਵੀਰੇ ਕੀ ਰੇਟ ਆਲੂ ਵਿਕਿਆ। ਵੀਰੇ 260-70 ਤੋਂ ਲੈ ਕੇ 300 ਤੱਕ ਰੇਟ ਹੈਗਾ ਵਾ ਵਧੀਆ ਆਲੂ ਦਾ, ਠੀਕ ਨੀ? ਜੇ ਆਪਾਂ ਵਧੀਆ ਗ੍ਰੇਡਿੰਗ ਕਰਕੇ ਦਿੰਦੇ ਹਾਂ। ਲੁਧਿਆਣੇ ਮੰਡੀ ਦੇ ਵਿੱਚ 300 ਤੋਂ 400 ਦੇ ਵਿੱਚ ਡਾਇਮੰਡ ਵੀ ਵਿਕਿਆ, ਜਿਹੜਾ ਗ੍ਰੇਡ ਕਰਿਆ ਹੋਇਆ ਮਾਲ, ਮੋਟਾ ਮਾਲ, ਵਧੀਆ ਰਾਸ਼ਨ, ਮੋਟਾ ਮਾਲ, ਗੋਲੀ ਗੁੱਲਾ ਨਹੀਂ ਵਿੱਚ ਚਾਹੀਦਾ। ਰਾਸ਼ਨ ਜਿਹੜਾ ਮੈਂ ਰੇਟ ਦੱਸਦਾ ਤੁਹਾਨੂੰ, ਇਹ ਵੀ ਗੋਲੀ ਗੁੱਲਾ ਵਿੱਚ ਨਹੀਂ ਚਾਹੀਦਾ। 300 ਤੱਕ ਪੁਖਰਾਜ ਹੈਗਾ ਵੀਰੇ, 270 ਤੋਂ ਲੈ ਕੇ 300, 310 ਤੱਕ ਪੁਖਰਾਜ ਦਾ ਰੇਟ ਆ ਰਾਸ਼ਨ ਦਾ ਇਕੱਲੇ ਦਾ। ਵਧੀਆ ਛਾਂਟੀ ਹੋ ਗਈ, ਤਿੰਨ ਗ੍ਰੇਡਿੰਗਾਂ ਹੋਈਆਂ ਹੋਈਆਂ।
ਬਾਕੀ ਚਲੋ ਸਵੇਰੇ ਮਿਲਾਂਗੇ ਹੁਣ ਤੁਹਾਨੂੰ। ਲਓ ਜੀ, ਗੱਡੀ ਆ ਗਈ ਭਰਨ ਨੂੰ ਮਾਲ। ਲੈ ਦੇਖ ਲੈ ਕਿੰਨਾ ਵਧੀਆ ਚਲੇ ਗਏ।
ਮੈਂ ਵੀ ਐਵੇਂ ਕਿਹਾ ਸੀਗਾ ਉਹਨੂੰ।
ਉਹ ਇਹਨਾਂ ਨੂੰ ਅਕਲ ਨਹੀਂ ਹੁੰਦੀ, ਇਹ ਤਾਂ ਆਪਣੇ ਆਪ ਹੀ ਦੱਸਣਾ ਪੈਂਦਾ ਬੰਦਿਆਂ ਨੂੰ। ਇਹ ਗੱਡੀ ਦੇ ਨਾ ਵਿੱਚ ਬੈਠਣ ਵਾਲੇ ਹੁੰਦੇ ਆ, ਵੀ ਵਿੱਚ ਬਹਿ ਕੇ ਆਰਡਰ ਲਾਉਣ ਵਾਲੇ ਹੁੰਦੇ ਆ, ਆਹ ਕਰ ਦੋ, ਬੰਨਾ ਵੱਢ ਦੋ, ਆਹ ਕਰ ਦੋ। ਦੂਰੋਂ ਖੜੀ ਦੇਖ ਕੇ ਡਰ ਜਾਂਦੇ ਆ ਇਹ। ਉਹ ਤਾਂ ਬੈਕ ਕਰਾ ਲਾ ਸੰਤੋਸ਼, ਨਹੀਂ ਉੱਥੇ ਵੀ ਬੱਟਾਂ ਮਿੱਧੂਗਾ। ਅੱਗੇ ਕਰਾ ਕੇ ਨਾ ਬੈਕ ਕਰਵਾ ਲਾ, ਨਹੀਂ ਉੱਥੇ ਮੂਹਰਾ ਬੋਰੀਆਂ ਪਾਸੇ ਕਰ ਦੇ। ਉਹ ਕਿੰਨਾ ਮਾੜੀ ਜੀ ਅੱਗੇ ਕਰਕੇ ਬੈਕ ਕਰ ਲਾ ਵੀਰ, ਬਸ ਲੋੜ ਹੀ ਨਹੀਂ। ਖੇਤ ਨਾ ਗਿੱਲੇ ਵੀ ਆ ਥੋੜੇ ਜਿਹੇ, ਹਾਂ ਚਲੋ ਦੇਖੀ ਜਾਓ ਹੁਣ। ਕੱਲ ਨੂੰ ਇਹ ਖੇਤ ਮੁਕਾ ਹੀ ਦੇਣਾ, ਮੁੱਕ ਜਾਣਾ ਖੇਤ ਕੱਲ ਨੂੰ। ਫੱਟਾ ਹੋ ਗਿਆ ਮਾਲ ਤਾਂ ਕਾਫੀ ਤਿਆਰ ਕਰਤਾ, 200 ਗੱਟੂ, 190 95 ਗੱਟੂ ਇਹ ਚ ਭਰੇ ਪਏ ਆ ਰਾਸ਼ਨ ਦੇ, ਤੇ ਉਹ ਟਰਾਲੀ 'ਚ ਲੋਡ ਕਰਦੇ ਆ। ਉਧਰ ਵੀ 200-250 ਗੱਟੂ ਤਾਂ ਤਿਆਰ ਹੋ ਗਿਆ, 200 ਦੇ ਨੇੜੇ ਉਧਰ ਤਿਆਰ ਹੋ ਗਿਆ। ਟੈਂਪੂ ਵਾਲਾ ਗੇੜੇ ਦੇਣ ਲੱਗਿਆ ਹੋਇਆ ਵੀ ਗੇੜੇ ਦੇ ਕੇ ਚਲੋ ਲੀਹ ਜੀ ਬਣ ਜੂ। ਹੁਣ ਤਾਂ ਟਰੈਕਟਰ ਵੀ ਮੰਗਾ ਲਿਆ ਆਪਾਂ ਵੱਡਾ 4x4 50-75, ਵੀ ਜੇ ਤੁਸੀਂ ਤਾਂ ਅਸੀਂ ਤਾਂ ਚੱਲ ਕੱਢਦੇ ਆ। ਮਾੜਾ ਜਿਹਾ ਵੀਰੇ ਤੇਰੇ ਮੂਹਰਲੇ ਟਾਇਰ ਖਾਲ ਚ ਆ, ਜਾਂ ਤਾਂ ਅੱਗੇ ਕਰ ਲਾ, ਮਾੜੇ ਜਿਹੇ ਅੱਗੇ ਕਰ ਲਾ ਖਾਲ ਤੋਂ। ਚੱਲ ਬਸ।
हाँ चल, हाँ चल, हाँ चल चल।
ਆਪਣਾ ਨਾ ਟਰੈਕਟਰ ਮੰਗਾਇਆ ਵੀਰ, ਜੇ ਲੋੜ ਪਈ ਨਾ। ਨਹੀਂ, ਜੇ ਤਾਂ ਚੱਲ ਭਾਰ ਪੈ ਜਾਣਾ ਵੀ, ਜੇ ਤੈਨੂੰ ਲੱਗਿਆ ਕਿ ਪਹਿਲਾਂ ਹੀ ਟੋਚਨ ਪਾ ਲਈ, ਕੋਈ ਨਹੀਂ। ਉਹ ਬਹਿੰਦੀ ਨਹੀਂ ਹੁੰਦੀ ਭਰਾਵਾ, ਇਹ ਸਾਡੇ ਖੱਤਿਆਂ 'ਚ ਪਲਾਓ ਫਿਰੇ ਕਰਕੇ ਇੰਨੀ ਡੂੰਘਾ ਟਾਇਰ ਜਾਣਾ ਹੀ ਹੁੰਦਾ।
ऊपर चढ़, ऊपर चढ़। बोरी गिन लियो हो।
ਸੰਤੋਸ਼, ਬੋਰੀ ਦੀ ਗਿਣਤੀ ਦਾ ਫਰਕ ਨਾ ਪਵੇ ਮੱਲਾ ਇੱਕ ਵੀ।
ए आबै जाही ने ऊपर रे। हाँ भाई, जो ये युवा जान हमर खा जाइ छै, जान के उन्ने
ਉਹਨੂੰ ਮਾੜਾ ਸਹੀ ਕਰ ਦੋ, ਕੋਈ ਗੱਲ ਨਹੀਂ। ਉਹਦੇ ਉੱਪਰ ਤਾਂ ਨਹੀਂ ਹੋਰ ਲਾਉਣੀ।
ਉੱਪਰ ਮਣਾ ਡੈਕ ਬਣੇ ਤਾਂ ਗਾਂ ਗੱਡੀ ਹੁਣ ਬਾਹਲੀ ਗੱਡੀ।
ਓ ਯਾਰ, ਇੱਕ ਜਾਣਾ बीच और चल ਜਾਓ।
ए यहाँ बोरी सरियावे पड़ता है। ए बोरी सरियावे पड़ता है।
ਇਹ 22 ਬੋਰੀਆਂ ਨੇ ਆ ਲਾਈਨ 'ਚ।
ये खिंचाएगा यार।
ਆਹ ਵੀ ਦੋਨੇ ਖਿੱਚੋ, ਆਹ ਸਾਈਡ ਵਾਲੀਆਂ। ਹਾਂ, ਇਹ ਵੀ ਦੋਨੇ ਖਿੱਚੋ ਉੱਪਰ। ਤਾਂ ਤਾਂ ਲੋਟ ਆਉਣੀਆਂ ਨਹੀਂ, ਖਰਾਬ ਹੋ ਜਾਣੀਆਂ ਤਾਂ।
ਪੈਰਾਂ ਵਾਲੇ।
ਆ ਪੈਰਾਂ ਵਾਲੀ ਵੀ ਜਿਹੜੀ ਹੈ ਤੇਰੀ।
जेबै नहि तऽ खाली काम भए गेलै, कंप्लीटे छै। ऊपर चढ़ियौ ने तीन गो या चारि गो बंदा।
जा जा, बंदा कत्ते छै यार, आ जा ना यार।
चढ़ जा।
जा जा जा।
ਆਹੋ, ਇੰਨੇ ਬੰਦੇ ਹੋ, ਵਿੱਚ ਜ਼ਿਆਦੇ ਹੋ ਜਾਓ ਨਾ, ਥੱਲਿਓਂ ਤਾਂ ਲਿਆ ਲਿਆ ਦੇ ਹੀ ਦੇਣਾ ਤੁਹਾਨੂੰ। ਉਹ ਜਿੰਨੇ ਉੱਪਰ ਹੋਵੋਗੇ ਉਨੀ ਛੇਤੀ ਧਾਂਗ ਲਾ ਦੋਗੇ।
ਆਵਲ ਆਵਲ ਆਵਲ, ਚਾਰ ਪੰਜ ਹੋ ਜਾ।
बस भए गेलै, आब पाँच भए गेलै। आब कतऽ चढ़ी? दू गो ऊपर में छौ, तीन गो या चार।
ਇਹ ਚ ਥੱਲੇ ਵਾਲੀ ਚ 22 ਤਾਂ ਬੋਰੀਆਂ ਨੇ। ਬਸ ਠੀਕ ਆ, 22 ਤੋਂ ਗਿਣਤੀ ਸ਼ੁਰੂ ਕਰ ਲਈ ਸੰਤੋਸ਼ ਆਪਣੀ।
हाँ, चढ़ जा।
ਮੂਹਰਲੀ ਧਾਂਗ ਤੇ ਤਾਂ ਨਹੀਂ ਹੋਰ ਲੱਗਣੀ?
ऊपरे हो जा।
ਆ ਜਾ, ਆ ਜਾ। ਛੱਡ ਦੇ ਜਾਨੂ, ਛੱਡ ਦੇ ਬੋਰੀ, ਉਹ ਲਾ ਦੂਗਾ, ਚੱਕ ਦਿੰਦਾ।
वाला बोरी वाला नहीं लगता।
ਦੇਖੀ ਯਾਰ ਪੈਰ ਤੈਨੂੰ।
देख के एना नहीं करिए।
हाँ।
राम जा, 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 हाँ, राम जा। और एक और पटी। अबल, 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 यहाँ अबल।
ਬਾਂਹ ਬੂੰਹ ਸਦੀ ਭੰਨ ਦੇਣਾ ਬੰਦਾ।
पीठ पर कहीं ले ले। डांग पर नहीं चढ़े लागे। ਟਾਰਚ ਲਗਾ दै छियै धांग पर, जाहो ने तऽ चढ़ि जइहो। दू पीठ दे फेंकने जैते फटाफट।
ਕਿੰਨੀਆਂ ਨੇ ਵੀਰ? 22 ਆ ਨਾ?
चल।
ਆਪਣੀ ਬੋਰੀ ਲੈ ਗਏ ਤੁਸੀਂ ਉਧਰ?
एक ले गया।
ਇੱਕ ਲੈ ਗਏ?
हाँ, एक लग गई।
ਗਿਣਤੀ ਰੱਖਿਓ।
हाँ, परे हो जा। मारे। ले रे।
कर दो, कर दो, जाम कर दो।
एगो समधी आनि दियौ, अथी आनि दियौ, प्लास्टिक के बोरी।
ਪਲਾਸਟਿਕ ਦਾ ਬੋਰੀ ਕੀ ਕਰਨਾ?
ए रे कुमरा, इने आ, इने आ, इने आ।
ਚਲੋ ਵੀ, ਚੱਕੋ, ਚੱਕੋ। 22 ਤੋਂ ਬਾਅਦ ਗਿਣਤੀ ਸ਼ੁਰੂ ਆ ਨਾ? ਹੈ ਵੀਰ, 22 ਤੋਂ ਬਾਅਦ ਗਿਣਤੀ ਸ਼ੁਰੂ ਆ। ਸਹੀ ਕਰ ਲਈਂ ਵੀਰ ਗਿਣਤੀ। ਸੰਤੋਸ਼, ਗਿਣਤੀ 'ਚ ਫਰਕ ਨਾ ਪੈ ਜਾਵੇ। ਹਾਂ।
ਮੈਨੂੰ ਮੋਬਾਈਲ ਦੇ ਦਿਓ ਮਾੜਾ ਜਿਹਾ।
ਕੀ ਕਰਨਾ? ਰੋਜ਼ ਫਿਰਦਾ ਵਾ, ਪਰ ਵਿਚਾਰੇ ਦੀ ਨਾ ਸੱਟ ਲੱਗੀ ਆ ਪਿਛਲੇ ਪੈਰ ਤੇ, ਉਹਦੇ ਥੱਲੇ ਨਹੀਂ ਲੱਗਦਾ, ਕਿਉਂਕਿ ਯਾਰ ਇਹ ਭੱਜਦੇ ਭੁੱਜਦੇ ਬਹੁਤ ਬੇਕਾਰ ਚੀਜ਼ਾਂ ਵਾਂਗੂ ਆ ਉਹਦੇ। ਲੱਤ ਲਾਂਗੀ ਮਾਰਦਾ ਜਾਂਦਾ, ਜਮਾ ਹੀ ਨਹੀਂ ਹਿਲਦੀ ਨਾ ਲੱਤ, ਥੱਲੇ ਵੀ ਨਹੀਂ ਲਾਉਂਦਾ, ਮਾੜੀ ਜਿਹੀ ਲਾਉਂਦਾ ਵਿਚਾਰਾ। ਸੁੱਕਿਆ ਵੀ ਹੋਇਆ, ਪਤਲਾ ਵੀ ਹੋਇਆ ਵਿਚਾਰਾ, ਕਮਜ਼ੋਰ ਹੋਇਆ। ਨਹੀਂ, ਇੰਨੇ ਕਮਜ਼ੋਰ ਨਹੀਂ ਹੁੰਦੇ ਰੋਜ਼। ਇਹ ਭੱਜਦੇ ਭੁੱਜਦੇ ਛਾਲਾਂ ਛੂਲਾਂ ਮਾਰਦੇ ਆ, ਕਿਤੇ ਨਾ ਕਿਤੇ ਪੈਰ ਅੜਕ ਗਿਆ ਹੋਣਾ ਭਰਾ ਦਾ ਵਿਚਾਰੇ ਦਾ।